ਅੱਜ ਆਪਾਂ ਇਹ ਲੈਸ ਬਣਾਈ ਹੈ ਤੇ ਇਹਦਾ ਤੁਸੀਂ ਇਸ ਤਰੀਕੇ ਨਾਲ ਵੀ ਰੱਖ ਸਕਦੇ ਹੋ, ਤੇ ਇਹ ਆਪਾਂ ਉੱਤੇ ਤੁਸੀਂ ਕਹੇ ਜਾਂ ਮਰਜ਼ੀ ਡਿਜ਼ਾਈਨ ਬਣਾ ਸਕਦੇ ਹੋ, ਜਿਵੇਂ ਕਿ ਮੋਤੀ ਲਾ ਸਕਦੇ ਹੋ, ਕੋਈ ਹੋਰ ਡਿਜ਼ਾਈਨ ਦੀ ਬਣਾ ਸਕਦੇ ਹੋ ਲੈਸ। ਜੇ ਤੁਸੀਂ ਬਰੀਕ ਰੱਖਣੀ ਹੈ ਤਾਂ ਇਸੇ ਤਰੀਕੇ ਦੀ ਰੱਖ ਸਕਦੇ ਹੋ। ਇਹ ਅਸੀਂ ਵਾਧੂ ਲਾਈਨ ਬਣਾ ਕੇ ਦੱਸਿਆ ਤੁਹਾਨੂੰ ਵੀ ਚੁੰਨੀ 'ਤੇ ਐਂ ਪਹਿਲਾਂ ਥੱਲੇ ਸਾਰੀ ਚੁੰਨੀ 'ਤੇ ਇਸ ਤਰੀਕੇ ਨਾਲ ਦੁਪੱਟੇ 'ਤੇ ਬਣਾ ਸਕਦੇ ਹੋ। ਉੱਤੇ ਤੁਸੀਂ ਲੈਸ ਜਿਹੋ ਜਿਹੀ ਮਰਜ਼ੀ ਬਣਾਓ, ਕੋਈ ਡਿਜ਼ਾਈਨ ਬਣਾ ਲਓ ਸਾਰੀ ਚੁੰਨੀ 'ਤੇ। ਜੇ ਐਂ ਰੱਖਣੀ ਤਾਂ ਐਂ ਵੀ ਰੱਖ ਸਕਦੇ ਹੋ। ਦੇਖੋ, ਇਸ ਤਰੀਕੇ ਨਾਲ ਬਹੁਤ ਸੁੰਦਰ ਲੱਗਦੀ ਹੈ। ਅਤੇ ਜੇ ਉੱਤੇ ਲੈਸ ਬਣਾਉਣੀ ਹੈ ਹੋਰ ਤਾਂ ਉੱਤੇ ਲੈਸ ਵੀ ਬਣਾ ਸਕਦੇ। ਅਸੀਂ ਬੈਲੀ ਵੀ ਦੱਸੀ ਹੈ, ਇਸ ਤਰੀਕੇ ਨਾਲ ਬਣੂਗੀ, ਸੰਘਣੀ ਇਸ ਤਰੀਕੇ ਨਾਲ ਬਣੂਗੀ। ਦੇਖੋ, ਇੱਧਰ ਅਸੀਂ ਬੈਲੀ ਦਾ ਲਾਇਆ, ਇੱਧਰ ਅਸੀਂ ਸੰਘਣੀ ਬਣਾਈ ਹੈ। ਦੇਖੋ, ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ YouTube channel ਤੇ ਸਵਾਗਤ ਹੈ। ਅੱਜ ਆਪਾਂ ਲੈਸ ਦੀ ਵੇਸਟ ਲਾਈਨ ਬਣਾਉਣੀ ਦੱਸਦੇ ਹਾਂ, ਜਿਹੜੀ ਆਪਾਂ ਵੀ ਚੁੰਨੀ ਦੇ ਨਾਲ ਬਣਾਉਣੀ। ਉੱਤੇ ਕੋਈ ਵੀ ਤੁਸੀਂ ਇਹਦਾ ਇਹ 'ਤੇ ਲੈਸ ਬਣਾ ਸਕਦੇ ਹੋ। ਜਿਹੜੀ ਅਸੀਂ ਬਣਾਉਣੀ ਉਹਦੇ ਖਾਤਰ ਆਪਾਂ ਨੇ ਇਹ ਰੀਲ ਲਈ ਹੈ। ਦੇਖੋ, ਇਹ ਆਪਾਂ ਨੇ ਅੱਠ ਲੜਾ ਧਾਗਾ ਪਾਇਆ, ਦੇਖੋ, ਤੇ ਆਪਾਂ ਚੁੰਨੀ ਲਈ ਹੈ। ਦੇਖੋ, ਆਪਾਂ ਇਹ ਅਟੈਚ ਕਰ ਲੈਣਾ ਇਹਨੂੰ। ਇੱਥੇ ਆਪਣਾ ਦੇਖੋ ਲੌਕ ਹੋ ਗਿਆ ਧਾਗਾ। ਇਹਨੂੰ ਤੁਸੀਂ ਕਾਸੇ ਨਾਲ ਚੁੰਨੀ ਨੂੰ ਉਹ ਵੀ ਕਰ ਸਕਦੇ ਹੋ। ਦੇਖੋ, ਹੁਣ ਆਪਾਂ ਰਾਈਟ ਸਾਈਡ ਵਲ ਪਾਵਾਂਗੇ। ਆਪਾਂ ਰਾਈਟ ਸਾਈਡ ਪਰ ਵਲ ਪਾ ਲਿਆ। ਹੁਣ ਆਪਾਂ ਇਹ ਜਿਹੜਾ ਆਪਣਾ ਇੱਥੇ ਸੰਨ ਬਣਿਆ, ਦੇਖੋ, ਇਹਦੇ ਵਿੱਚ ਦੀ ਆਪਾਂ ਇਹ ਆਪਣਾ ਜਿਹੜਾ ਧਾਗਾ ਇਹਨੂੰ ਆਪਾਂ ਇਹਦੇ ਐਂ ਸਲੋਟ ਵਲੇਟ ਲਾਂਗੇ।
ਫਿਰ ਆਪਾਂ ਥੋੜ੍ਹਾ ਜਿਹਾ ਇੱਥੋਂ ਵੀ ਦੁਪੱਟੇ ਦਾ ਲਵਾਂਗੇ, ਕੱਪੜਾ ਲਵਾਂਗੇ। ਹੁਣ ਆਪਾਂ ਇਹਨੂੰ ਧਾਗੇ ਨੂੰ ਇਹਦੇ ਉੱਤੋਂ ਦੀ ਐਂ ਵਲੇਟ ਲਾਂਗੇ, ਦੇਖੋ। ਜੇ ਤੁਸੀਂ ਨਹੀਂ ਵੀ ਕਦੇ ਪਹਿਲੀ ਵਾਰ ਬਣਾਉਣੇ ਤਾਂ ਤੁਸੀਂ ਦੂਜਾ ਧਾਗਾ ਲੈ ਸਕਦੇ ਹੋ ਕੋਟਣ ਦਾ। ਇਹਦੇ ਵਿੱਚ ਦੀ ਆਪਾਂ ਦੇਖੋ ਸੂਈ ਪਾ ਲਈ ਅਤੇ ਹੁਣ ਆਪਾਂ ਇਹਨੂੰ ਇਹਦੇ ਉੱਤੋਂ ਦੀ ਐਂ ਲਪੇਟ ਕੇ ਐਂ ਪਕੜਾ ਫੜ ਲਾਂਗੇ। ਫਿਰ ਆਪਾਂ ਇੱਥੋਂ ਲਵਾਂਗੇ ਧਾਗਾ, ਕੱਪੜਾ ਲਵਾਂਗੇ ਥੋੜ੍ਹਾ ਜਿਹਾ ਅਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਐਂ ਲਪੇਟ ਕੇ ਫੜ ਲਾਂਗੇ। ਹੁਣ ਆਪਾਂ ਇਹ ਲਵਾਂਗੇ, ਦੇਖੋ, ਇਹਨੂੰ ਆਪਾਂ ਐਂ ਲਪੇਟ ਕੇ ਐਂ ਫੜ ਲਾਂਗੇ। ਫਿਰ ਆਪਾਂ ਕੱਪੜਾ ਲਵਾਂਗੇ। ਹੁਣ ਆਪਾਂ ਇਹਦੇ ਤੇ ਇਹਨੂੰ ਆਪਾਂ ਐਂ ਵਲੇਟ ਕੇ ਐਂ ਫੜ ਲਾਂਗੇ। ਇਸੇ ਤਰ੍ਹਾਂ ਹੀ ਬਣਾਉਂਦੇ ਜਾਣਾ ਆਪਾਂ। ਇਸ ਤਰ੍ਹਾਂ ਬਣਾ ਲੈਂਦੇ ਆਪਾਂ।
ਜਦੋਂ ਆਪਾਂ ਚੁੰਨੀ 'ਚ ਵੀ ਸੂਈ ਕੱਪੜਾ ਲੈਣਾ ਦੁਪੱਟੇ ਦਾ, ਅਤੇ ਉਦੋਂ ਤਾਂ ਆਪਾਂ ਇੱਧਰ ਰਾਈਟ ਸਾਈਡ ਵਲ ਪਾਉਣਾ। ਜਦੋਂ ਆਪਾਂ ਇਹ ਵਲ ਵਾਲੇ 'ਚ ਸੂਈ ਪਾ ਕੇ ਵਲ ਪਾਉਣਾ, ਉਦੋਂ ਆਪਾਂ ਲੈਫਟ ਸਾਈਡ ਆਏ ਪਾਉਣਾ ਵਲ। ਦੇਸੀ ਤਰੀਕਾ ਤੁਹਾਨੂੰ ਦੱਸਦੇ ਵੀ ਆਹ ਸੱਜੇ ਹੱਥ ਨੂੰ ਵਲ ਪਊਗਾ, ਦੇਖੋ ਇਸ ਤਰੀਕੇ ਨਾਲ। ਜਦੋਂ ਆਪਾਂ ਦੁਪੱਟੇ ਦਾ ਵੀ ਕੱਪੜਾ ਲੈ 'ਚ ਸੂਈ ਲੈ ਕੇ ਆਪਾਂ ਅਟੈਚ ਕਰਾਂਗੇ, ਉਦੋਂ ਆਪਾਂ ਖ ਸੱਜੇ ਹੱਥ ਨੂੰ ਵਲ ਪਾਉਣਾ। ਇਹ ਬਿਲਕੁਲ ਦੇਸੀ ਤਰੀਕਾ। ਦੇਖੋ ਹੁਣ ਆਪਾਂ ਖੱਬੇ ਹੱਥ ਨੂੰ ਵਲ ਪਾਉਣਾ, ਆਹ ਦੇਖੋ ਇਹਨੂੰ। ਜੇ ਕਿਸੇ ਨੂੰ ਰਾਈਟ ਲੈਫਟ ਦਾ ਨਹੀਂ ਪਤਾ ਤਾਂ ਆਪਾਂ ਸੱਜੇ ਖੱਬੇ ਨੂੰ ਪਾਉਣਾ। ਦੇਖੋ ਇਸ ਇਹ ਇਹ ਜੀ ਤੁਸੀਂ ਵੀ ਇੰਨੀ ਵੀ ਉਹ ਕਰ ਸਕਦੇ ਹੋ, ਇਹਦੇ ਉੱਤੇ ਹੋਰ ਵੀ ਤੁਸੀਂ ਬਣਾ ਸਕਦੇ ਹੋ, ਜੇ ਜੀ ਮਰਜ਼ੀ ਵੀ ਤੁਸੀਂ ਇਹ 'ਤੇ ਫਿਰ ਉਹ ਬਣਾ ਸਕਦੇ ਹੋ ਲੈਸ। ਇਹ ਵੇਸਟ ਆਪਣੀ ਲਾਈਨ ਹੈ। ਚਾਹੇ ਕਹਿ ਦਿਓ ਵੀ ਸ਼ੁਰੂ 'ਚ ਵੀ ਜਦੋਂ ਆਪਾਂ ਚੁੰਨੀ ਨਾਲ ਸ਼ੁਰੂ 'ਚ ਜੇ ਕਿਵੇਂ ਬਣਾਉਣੀ ਹੈ, ਇਹਦੇ ਉੱਤੇ ਤੁਸੀਂ ਆਪਦਾ ਡਿਜ਼ਾਈਨ ਜੇ ਜਿਹਾ ਮਰਜ਼ੀ ਬਣਾ ਲਓ। ਪਹਿਲਾਂ ਇਹ ਚੁੰਨੀ 'ਤੇ ਸਾਰੀ 'ਤੇ ਤੁਸੀਂ ਇਸ ਤਰੀਕੇ ਨਾਲ ਬਣਾ ਲਓ। ਦੁਪੱਟੇ ਚੁੰਨੀ 'ਤੇ ਕਾਸੇ 'ਤੇ ਬਣਾਉਣੀ ਹੈ ਵੀ ਜੇ ਹੋਰ ਬਣਾਉਣੀ ਹੈ, ਜੇ ਤੁਸੀਂ ਇੰਨੀ ਵੀ ਰੱਖ ਸਕਦੇ ਹੋ। ਦੇਖੋ ਇਹ ਬਹੁਤ ਹੀ ਸੌਖੀ ਹੈ। ਜੇ ਕਿਸੇ ਨੇ ਜਮਾਂ ਹੀ ਛੋਟੀ ਬਣਾਉਣੀ ਹੈ ਤਾਂ ਉਹ ਇੰਨੀ ਬਣਾ ਸਕਦਾ। ਦੇਖੋ ਹੁਣ ਤੁਹਾਨੂੰ ਬਣਾ ਕੇ ਅਸੀਂ ਦਿਖਾਉਂਦੇ ਹਾਂ। ਲਓ ਜੀ, ਬਣ ਕੇ ਤਿਆਰ ਆਪਣੀ। ਇਹਦੇ ਉੱਤੇ ਤੁਸੀਂ ਕੋਈ ਵੀ ਲੈਸ ਬਣਾ ਸਕਦੇ ਹੋ, ਬਹੁਤ ਵਧੀਆ ਬਣ ਕੇ ਆਊਗੀ। ਦੇਖੋ ਜੇ ਤੁਸੀਂ ਐਂ ਰੱਖਣਾ, ਐਂ ਵੀ ਰੱਖ ਸਕਦੇ ਹੋ, ਅਤੇ ਇਹਦੇ ਉੱਤੇ ਲੈਸ ਹੋਰ ਬਣਾਉਣੀ ਹੋਰ ਬਣਾ ਸਕਦੇ ਹੋ, ਮੋਤੀ ਜੜਨੇ ਮੋਤੀ ਜੜ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਹੋਰ ਨਵਾਂ ਡਿਜ਼ਾਈਨ ਲੈ ਕੇ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।